ਸਤਿ ਸ੍ਰੀ ਅਕਾਲ ਦੋਸਤੋ, ਲੋ ਵੀ ਆਪਣੀਆਂ ਬੱਕਰੀਆਂ ਸੂ ਪਈਆਂ ਤੇ ਆਹ ਦਿੱਤੇ ਆ ਨਿੱਕੇ ਨਿੱਕੇ ਬੱਚੇ ਪੰਜ। ਪੰਜਾਂ ਚੋਂ ਚਾਰ ਬੱਕਰੇ ਤੇ ਇੱਕ ਹੀ ਪੱਠ ਦਿੱਤੀ ਆ। ਪੱਠ ਦਿੱਤੀ ਆ ਉਹ ਚਿੱਟੇ ਰੰਗ ਦੀ ਜਿਹੜੀ ਖੇਡਦੀ ਫਿਰਦੀ ਆ। ਬਾਕੀ ਸਾਰੇ ਬੱਕਰੇ ਆ। ਕੰਨ ਹਜੇ ਤੱਕ ਖੜ੍ਹੇ ਨਹੀਂ ਕਰੇ ਕਿਉਂਕਿ ਕੋਈ 2 ਦਿਨਾਂ ਦਾ, ਕੋਈ 4 ਦਿਨਾਂ ਦਾ, ਬਸ ਐਂ ਜਿਹੇ ਆ ਇਹ। ਕੰਨ ਖੜ੍ਹੇ ਕਰ ਜਾਣਗੇ ਜਮਾਂ, ਕੰਨ ਪੂਰੇ ਵਧੀਆ ਖੜ੍ਹੇ ਹੋ ਜਾਣਗੇ ਇਹਨਾਂ ਦੇ। ਹੁਣ ਲੱਗਦੇ ਡਿੱਗੇ ਜਿਹੇ ਕੰਨ ਕੇਰਾਂ। ਹੁਣ ਦੁੱਧ ਪੀ ਕੇ ਰੱਜ ਕੇ ਬੈਠੇ ਆ। ਆ ਜਿਵੇਂ ਆ ਪੱਠ ਬੈਠੀ ਸੀਗੀ, ਦੁੱਧ ਪੀਤਾ ਤੇ ਬੱਕਰੀਆਂ ਚਰੀ ਜਾਂਦੀਆਂ ਜੰਤਰ। ਇਹਨਾਂ ਨੂੰ ਲਿਆ ਕੇ ਪਾਇਆ ਆਪਾਂ ਨੇ, ਉਹਦੇ ਬਾਜਰੇ ਦੇ ਵਿੱਚ ਜੰਤਰ ਹੋ ਗਿਆ ਸੀਗਾ, ਉਹ ਆਪਾਂ ਲਿਆ ਕੇ ਪਾਤਾ ਇਹਨਾਂ ਨੂੰ। ਇਹ ਖਾਈ ਜਾਂਦੀਆਂ, ਵਿੱਚ ਬੀਟਲ ਬੱਚੇ ਲੱਗੇ ਪਏ ਆ। ਇਹ ਆਪਦੀ ਮਸਤੀ ਦੇ ਵਿੱਚ ਨਿੱਕੇ। ਉਹ ਪਹਿਲਣ ਪੱਠ ਨੇ ਦਿੱਤਾ ਲਾਲ ਖਾਕੀ ਜਿਹਾ ਬੱਚਾ। ਤੇ ਆਹ ਜੋੜਾ, ਆਹ ਪੱਠ ਆ, ਆਹ ਚਿੱਟਾ ਬੱਕਰਾ ਤੇ ਆਹ ਜਿਹੜੇ ਆਹ ਵੀ ਬੱਕਰਾ ਤੇ ਉਹ ਵੀ ਬੱਕਰਾ। ਬੱਕਰੇ ਵੱਧ ਦਿੰਦੀਆਂ ਬਰਬਰੀਆਂ। ਇਹ ਸਾਰੀਆਂ ਲੱਗੀਆਂ ਪਈਆਂ ਖਾਣ ਹੁਣ ਜੰਤਰ। ਮੀਂਹ ਦਾ ਮੌਸਮ ਬਣਿਆ ਪਿਆ, ਉੱਧਰੋਂ ਕਣੀਆਂ ਡਿੱਗੀ ਜਾਂਦੀਆਂ। ਟਾਈਮ ਸ਼ਾਮ ਦਾ ਹੋ ਗਿਆ, ਕਰੀਬ 7 ਦੇ ਨੇੜੇ ਹੀ ਹੋ ਗਿਆ ਹੋਊਗਾ, 6:30, 7 ਵੱਜ ਗਏ ਹੋਣਗੇ ਹੁਣ। ਇਹਨਾਂ ਨੂੰ ਬੰਨਾਂਗੇ ਅੰਦਰ ਆਪਾਂ, ਕਣੀਆਂ ਵਾਹਵਾ ਆ ਗਈਆਂ। ਬੱਕਰੀਆਂ ਸੱਜਰ ਸੂਈਆਂ, ਕੇਰਾਂ ਤਾਂ ਡੇਕ ਦਾ ਬਰਕੈਣ ਦਾ ਆਸਰਾ ਹੈਗਾ। ਮੈਂ ਤਾਂ ਇਹ ਚੱਲ ਕੇਰਾਂ ਜੰਤਰ ਖਾ ਲੈਂਦੀਆਂ। ਆਹ ਚਿੱਟੀ ਇਸ ਨੇ ਦਿੱਤਾ ਪੱਠ ਬੱਕਰਾ। ਆਹ ਖੜ੍ਹੇ ਜਿਹੜੇ ਨਿੱਕੇ ਚਿੱਟੇ। ਆਹ ਬੱਚੇ ਇਹਦੇ ਆ ਚਿੱਟੀ ਦੇ। ਇੱਕ ਹੋ ਗਿਆ ਪਰੇ। ਕਿਉਂ ਪੈਰਾਂ 'ਚ ਆਉਣਾ ਓਏ? ਆਹ ਵੇਖੋ, ਇਹ ਗਰਮੀ 'ਚ ਕ੍ਰਾਸ ਹੋਈਆਂ ਸੀ, ਮਾਰਚ ਦੇ ਵਿੱਚ। ਮਾਰਚ ਦੇ ਵਿੱਚ ਕ੍ਰਾਸ ਹੋਈਆਂ ਸੀ ਤੇ ਸੂਈਆਂ ਹੋਣਾ ਇਹ ਅਗਸਤ ਦੇ ਵਿੱਚ। ਪਰ ਗਰਮੀ 'ਚ ਬੱਕਰੀ ਮੈਨੂੰ ਲੱਗਦਾ ਵੀ ਨਾ ਹੀ ਸਵਾਵੇ ਬੰਦਾ। ਬੱਚੇ ਵੀ ਕਮਜ਼ੋਰ ਆ, ਦੁੱਧ ਵੀ ਘੱਟ ਦਿੰਦੀਆਂ।
ਸਿਆਲਾਂ ਦੇ ਵਿੱਚ ਜਿਹਦੇ ਆਪਾਂ ਕ੍ਰਾਸ ਕਰਾਉਣੇ, ਜਿਵੇਂ 11ਵੇਂ 12ਵੇਂ ਮਹੀਨੇ ਦੇ ਵਿੱਚ, ਉਹ ਨਿਕਲਦੀ ਠੰਡ ਦੇ ਵਿੱਚ ਸੂੰਦੀਆਂ ਜਦੋਂ, ਤੇ ਬੱਚੇ ਵੀ ਤੰਦਰੁਸਤ ਹੁੰਦੇ ਆ, ਪਾਲਣੇ ਵੀ ਸੌਖੇ ਆ ਤੇ ਦੁੱਧ ਵੀ ਵਧੀਆ ਦਿੰਦੀਆਂ ਬੱਕਰੀਆਂ, ਬੱਚੇ ਸੋਹਣੇ ਪਲ ਜਾਂਦੇ ਆ। ਤੇ ਗਰਮੀ ਦੇ ਵਿੱਚ ਥੋੜ੍ਹਾ ਗਰਮੀ ਦੀ ਮਾਰ ਪੈ ਜਾਂਦੀ ਹੈ ਕਿ ਹੁੰਮਸ ਜਿਹੀ ਬਾਹਲੀ ਸੀਗੀ, ਬੱਚੇ ਕਮਜ਼ੋਰ ਰਹਿ ਗਏ, ਬੱਕਰੀਆਂ ਵੀ ਲਿੱਸੀਆਂ। ਚਲੋ ਵੈਸੇ ਹੁਣ ਦੁੱਧ ਤੇ ਆ ਜਾਣਗੀਆਂ, ਕਾੜ੍ਹੇ ਕੂੜੇ ਦੇਵਾਂਗੇ ਇਹਨਾਂ ਨੂੰ, ਉਹ ਜਾਂ ਖੁਰਾਕ ਵਧਾ ਦਿਆਂਗੇ, ਦੁੱਧ ਤੇ ਆ ਜਾਣਗੀਆਂ। ਸੌਂਫ ਜਮੈਣ ਦੇ, ਮਿਸ਼ਰੀ, ਗੁਲਕੰਦ ਦੇ ਦਿਆਂਗੇ ਕਾੜ੍ਹੇ ਬਣਾ ਕੇ, ਉਹਦੇ ਨਾਲ ਸੈੱਟ ਹੋ ਜਾਣਗੀਆਂ। ਇਹ ਆ ਸਾਡਾ ਮੋਦੀ, ਦੋਗਲਾ ਬੱਚਾ ਮੋਦੀ। ਤੇ ਰੂਬੀ ਸਾਡੀ ਖਾਈ ਜਾਂਦੀ। ਰੂਬੀ, ਰੂਬੀ ਖਾਈ ਜਾਂਦੀ ਆ ਰੂਬੀ? ਹੁਣ ਨਹੀਂ ਪਰਵਾਹ ਕੋਈ ਇਹਨੂੰ, ਅੱਜ ਜੰਤਰ ਮਿਲਿਆ ਇਹਨਾਂ ਨੂੰ ਖਾਣ ਨੂੰ। ਨਿੱਕੀ ਜੂਲੀ ਵੀ ਲੱਗੀ ਹੋਈ ਆ ਖਾਣ। ਚੱਲ ਵੀ ਚੱਲ ਵੀ ਚੱਲ। ਆ ਵੀ ਦੁੱਧ ਨਾਲ ਰੱਜ ਕੇ ਆਈ ਆ। ਹਾਂ, ਉਹ ਜੂਲੀ ਦੁੱਧ ਨਾਲ ਇਹ ਰੱਜ ਕੇ ਆਈ ਆ। ਓਕੇ ਜੀ ਦੋਸਤੋ, ਧੰਨਵਾਦ। ਬੱਚੇ ਤੁਹਾਨੂੰ ਆਪਾਂ ਦਿਖਾਤੇ ਆ ਨਿੱਕੇ ਨਿੱਕੇ, ਪੰਜ ਬੱਚੇ, ਇੱਕ ਪੱਠ ਤੇ ਚਾਰ ਬੱਕਰੇ। ਸਭ ਤੋਂ ਜ਼ਿਆਦਾ ਬੱਕਰੇ ਦਿੰਦੀਆਂ ਬਰਬਰੀਆਂ, ਤਾਂਹੀਓ ਇਹਨਾਂ 'ਚ ਪੱਠਾਂ ਦੀ ਘਾਟ ਰਹਿੰਦੀ ਆ। ਪੱਠਾਂ ਬਹੁਤ ਘੱਟ ਦਿੰਦੀਆਂ ਇਹ, ਬੱਕਰੇ ਬੱਕਰੇ ਢੇਰ ਲਾਈ ਜਾਂਦੀਆਂ। ਚੱਲ ਥੱਲੇ ਉਤਰ ਓਏ। ਰੂਬੀ।